ਏ ਮਾਲਕਾ, ਮੇਰਾ ਤਾਂ ਮੈਨੂੰ ਲੱਗਦਾ ਮੁਸ਼ਕਲ ਹੀ ਐ ਤੇ ਹੋਵੇ ਗਵਾਂਢੀ ਦਾ ਵੀ ਨਾ ਆ ਤੇਰਾ ਚੜਾਵਾ ਚਾੜਤਾ।
ਆ ਯਾਰ ਪਤਾ ਨਹੀਂ ਕੋਈ ਰੋਜ਼ ਹੀ ਲੀੜੇ 'ਚ ਬੰਨ ਕੇ ਕੀ ਸਿੱਟ ਜਾਂਦਾ।
ਕੱਲ ਵੇਖਣ ਵਾਲੇ ਆਏ ਸੀ, ਬਣੀ ਚਾਲ ਕੋਈ?
ਚਾਲ ਤਾਂ ਸਾਰੀ ਬਣ ਗਈ ਸੀ, ਐਨ ਮੌਕੇ ਤੇ ਪਤਾ ਨਹੀਂ ਕੀ ਹੋ ਗਿਆ ਯਾਰ, ਡਿਸਮਿਸ ਹੀ ਹੋ ਗਿਆ ਕੰਮ। ਪਤਾ ਨਹੀਂ ਕਿਹਨੇ ਸੰਯੋਗ ਬੰਨ ਤੇ ਯਾਰ ਮੇਰੇ।
ਯਾਰ ਸੰਜੋਗ ਮੈਨੂੰ ਪਤਾ ਕਿਹਨੇ ਬੰਨੇ ਆ।
ਕਿਹਨੇ?
ਯਾਰ ਤੇਰੇ ਮੱਥੇ ਤੇ ਇੱਥੇ ਕੋਈ ਸਮਾਨ ਪਿਆ ਹੁੰਦਾ?
ਉਹ ਸਮਾਨ ਤਾਂ ਰੋਜ਼ ਹੀ ਪਿਆ ਹੁੰਦਾ, ਕੱਪੜੇ 'ਚ ਪਤਾ ਨਹੀਂ ਹੋਵੇ ਹੁਣ ਵੀ ਪਿਆ।
ਇਹ ਆ ਤੇਰੇ ਗਵਾਂਢੀ ਦਾ ਕੰਮ ਆ, ਕੱਲ ਮੈਂ ਵੇਖਿਆ ਉਹ ਟੂਣਾ ਕਰੀ ਜਾਂਦਾ ਸੀ ਇੱਥੇ।
ਟੂਣਾ ਇਹ?
ਹਾਂ।
ਉਹ ਕੌਣ ਆ?
ਧੀਰਾ ਤੇਰਾ ਗਵਾਂਢੀ।
ਅੱਛਾ, ਉਹ ਇਹ ਤਾਂ ਸੱਚੀ ਟੂਣਾ, ਬੰਗਾ ਬੁੰਗਾ ਦਾਰੂ ਮਲੰਗ ਦਾ ਆਪਦਾ ਹੋਣਾ ਨਹੀਂ ਤੇ ਮੇਰਾ ਹੋਣ ਨਹੀਂ ਦਿੰਦਾ। ਲਾਉਣਾ ਫੋਨ, ਖੜ ਜਾ। ਹੈਲੋ ਧੀਰੇ।
ਹਾਂ ਬਾਈ।
ਉਹ ਖੇਤ ਆ ਯਾਰ, ਕੰਮ ਆ ਮਾੜਾ ਜਿਹਾ।
ਆ ਗਿਆ ਆ ਗਿਆ ਬਾਈ।
ਆ ਜਾ।
ਕਿਵੇਂ ਬਾਈ ਸੱਦਿਆ?
ਤੇਰੇ ਭਰਾ ਦਾ ਸਗਨ ਪੈ ਗਿਆ।
ਓਏ ਵਧਾਈਆਂ ਬਾਈ ਯਾਰ, ਬਾਹਲੀ ਖੁਸ਼ੀ ਦੀ ਗੱਲ ਆ। ਤੇ ਪਾਰਟੀ?
ਓਏ ਆ ਲੈ, ਤੇਰੇ ਵਾਸਤੇ ਹੀ ਆ।
ਤੂੰ ਨਹੀਂ ਲਾਉਣੀ?
ਨਹੀਂ, ਮੈਂ ਤਾਂ ਨਹੀਂ ਲਾਉਣੀ ਯਾਰ।
ਯਾਰ ਬਾਈ ਭਰਜਾਈ ਦੀ ਫੋਟੋ ਵਿਖਾ, ਦਾਰੂ ਨੂੰ ਕੀ ਐਵੇਂ ਪੈਸੇ ਲਾਏ ਯਾਰ ਤੂੰ।
ਉਹ ਕੋਈ ਗੱਲ ਨਹੀਂ, ਮੈਂ ਕਿਹੜਾ ਪੈਸੇ ਲਾ ਕੇ ਲਿਆਇਆ, ਇਹ ਤਾਂ ਤੇਰੀ ਹੋਈ ਹੈ ਜਿਹੜੀ ਤੂੰ ਰੋਜ਼ ਟੂਣਾ ਕਰਕੇ ਜਾਂਦਾ ਹੁੰਦਾ। ਬਾਕੀ ਪਾਰਟੀ ਤਾਂ ਤੈਨੂੰ ਕਰ ਹੀ ਦਿੱਤੀ ਆ, ਆ ਜਾ ਲੱਗਦੇ ਹੱਥ ਭਾਜੀ ਵੀ ਦੇ ਹੀ ਦੇਵਾਂ।
ਨਹੀਂ ਰਹਿਣ ਦੇ ਬਾਈ। ਉਹ ਨਹੀਂ ਨਹੀਂ ਬਾਈ, ਸਰ ਗਿਆ, ਰਹਿਣ ਦੇ। ਉਹ ਬਾਈ।
ਆ ਜਾ ਆ ਜਾ।
ਉਹ ਛੱਡ ਯਾਰ। ਆਈ। ਚੱਕ ਲਾ।
ਬਸ ਯਾਰ, ਮੈਂ ਤਾਂ ਰੋਟੀ ਰਾਟੀ ਖਾਣਾ ਜਾ ਕੇ।
ਬਈ ਦਾਰੂ ਕਾਹਦੀ ਹੁੰਦੇ ਤਾਂ ਨਿਰਾ ਪੇਟ ਸਫਾਈ ਆ।
ਇਹ ਤਾਂ ਗੱਲ ਤੇਰੀ ਮੰਨਣੀ ਪਊਗੀ।
ਹਾਂ।
ਜਮਾ ਸਹੀ ਆ।
ਹੈਲੋ।
ਉਹ ਕਿੱਥੇ ਬੈਠਾ ਯਾਰ, ਘਰੇ ਫਿਊਜ਼ ਉੱਡਿਆ ਪਿਆ, ਜਾ ਜਾ ਕੇ ਫਿਊਜ਼ ਲਾ ਯਾਰ ਘਰੇ।
ਲਾ ਦੇਣਾ ਲਾ ਦੇਣਾ, ਮੈਂ ਥੋੜਾ ਜਿਹਾ ਬਾਹਰ ਸੀ, ਲਾ ਦੇਣਾ, ਬੇਫਿਕਰ ਹੋ ਜਾ।
ਬਾਹਰ ਨੂੰ ਐਸਡੀਐਮ ਲੱਗਿਆ ਜਾਂ ਪਹੁੰਚ ਜਾ ਘਰੇ।
ਜਾਨਾ ਚੰਗਾ ਵੀ ਹੁੰਦੇ, ਮੈਂ ਚੱਲਿਆ ਫਿਊਜ਼ ਲਾਉਣਾ, ਸਾਰਾ ਘਰ ਦਾ ਵੀ ਕੰਮ ਮੇਰੇ ਤੇ, ਤੈਨੂੰ ਪਤਾ ਹੈ।
ਉਹ ਡੇਢ ਘੰਟਾ ਹੋ ਗਿਆ ਤੈਨੂੰ ਭੇਜੇ ਨੂੰ, ਤੇਥੋਂ ਅਜੇ ਫਿਊਜ਼ ਹੀ ਨਹੀਂ ਲੱਗਿਆ ਓਏ। ਭੇਜਿਆ ਫਿਊਜ਼ ਲਾਉਣ, ਲਾਈ ਕੰਧ ਨਾਲ ਢੁੱਡ ਖੜਾ, ਕੀ ਹਿਸਾਬ ਕਿਤਾਬ ਆ ਤੇਰਾ?
ਗੱਡੀ ਨਾ ਥੋੜੀ ਜਿਹੀ ਹੋਰ ਹੋ ਗਈ, ਦੋ ਮਿੰਟ ਖੜ ਜਾ, ਹੁਣੇ ਲਾ ਦੇਣਾ।
ਉਹ ਲਾਈ ਖੜਾ ਤੂੰ, ਬਿਜਲੀ ਦਾ ਫਿਊਜ਼ ਤਾਂ ਜਿਹੜਾ ਉੱਡਿਆ ਉੱਡਿਆ ਹੀ ਆ, ਜਿਹੜੇ ਹਿਸਾਬ ਨਾਲ ਤੂੰ ਹੋਇਆ ਫਿਰ ਤਾਂ ਮੈਨੂੰ ਲੱਗਦਾ ਤੇਰਾ ਫਿਊਜ਼ ਵੀ ਉੱਡ ਜਾਣਾ। ਉਹ ਪੀ ਕੇ ਡੂਢ ਬੋਤਲ ਸ਼ਰਾਬ ਦੀ ਨੰਗੀਆਂ ਤਾਰਾਂ ਨੂੰ ਹੱਥ ਲਾਈ ਜਾਂਦਾ। ਆ ਜਾ ਮੇਰਾ ਵੀਰ, ਬਹੁਤ ਸਿਆਣਾ ਤਰਿਆਈਆਂ ਤੇਰੇ ਵਾਲੀਆਂ।
ਕਿਉਂ ਖਿੱਚੀ ਫਿਰਦਾ ਯਾਰ, ਮੈਂ ਕਿਹੜਾ ਸ਼ਰਾਬੀ ਆ?
ਤੂੰ ਤਾਂ ਸੋਫੀ ਆ।
ਓਏ ਆ ਗਿਆ ਸਾਡੇ ਵਾਲਾ? ਓ ਯਾਰ ਮਸਾਂ ਬੰਦੇ ਇਕੱਠੇ ਹੋਏ ਆ, ਚੱਕ ਬੋਗਲਾ ਨੇ ਖਿਲਾਰ ਕੇ ਰੇਕ ਨਾ।
ਹੋਰ ਯਾਰ। ਉਹ ਨਾ ਓਏ ਬਾਈ, ਅੱਜ ਨਾ ਸਾਡੇ ਕਾਲਜ 'ਚ ਫਿਜ਼ੀਕਲ ਦੀ ਪ੍ਰੈਕਟੀਕਲ ਸੀ, ਉਥੇ ਰੇਸਾਂ ਰੂਸਾਂ ਲਾਈਆਂ ਬਾਈ, ਮੇਰਾ ਤਾਂ ਚੂਲਾ ਹਿਲਿਆ ਪਿਆ, ਮੈਥੋਂ ਨਹੀਂ ਪੈਂਦੀਆਂ, ਆਪੇ ਪਾ ਲਓ।
ਓ ਯਾਰ ਪਵਾਰ ਯਾਰ, ਠੰਡ ਵਧੀ ਜਾਂਦੀ ਆ।
ਨਾ ਬਾਈ ਨਾ, ਆਪਣਾ ਜਵਾਬ ਆ।
ਚੱਲ ਐਂ ਕਰ ਯਾਰ, ਆ ਠੇਕੇ ਤੇ ਜਾ, ਸਾਡੇ ਇੱਥੇ ਬੋਤਲ ਫੜ ਕੇ ਲਿਆ, ਇਹਨਾਂ ਨੂੰ ਹੁਣ ਪਿਉਣੀ ਪਊਗੀ।
ਠੀਕ ਆ, ਹੁਣੇ ਆ ਗਿਆ।
ਐ ਬਸ ਵੇਖਣਾ ਹੀ ਸੀਗਾ ਮੈਂ, ਹੁਣ ਕਿੱਕ ਮਾਰ ਦਿੰਦਾ ਤੇਰਾ ਚੂਲਾ ਦੁਖਦਾ। ਬੰਦਿਆਂ ਨੂੰ ਬੋਗਲਾ ਚੱਕ ਲੈ, ਰੇਹ ਪਵਾ।
ਉਹ ਸੱਚੀ ਦੁਖਦਾ ਬਾਈ ਯਾਰ।
ਦੁਖਦਾ ਹੋਊਗਾ, ਆਪਾਂ ਖਿਲਜੀ ਡਾਕਟਰ ਤੋਂ ਕਰਾ ਲਿਆਵਾਂਗੇ ਲੋਟ। ਚੱਲ ਬੰਦਿਆਂ ਨੂੰ ਰੇਹ ਪਵਾ, ਚੱਲ ਚੱਲ, ਜੂੜ ਪਾਇਆ।
ਪਾ ਲੈਂਦੇ ਬਾਈ ਯਾਰ।
ਬੰਦਿਆਂ ਨੂੰ ਉਹ ਮੱਥੇ ਤੋਂ ਲੱਗ ਜਾ।